ਮੇਰਾ ਨਾਮ ਮੇਜਰ ਸਿੰਘ ਹੈ ਬਈ ਮੇਜਰ ਸਿੰਘ ਕਿੱਥੇ ਰਹਿਣ ਵਾਲੇ ਆਪਾਂ ਆਪਾਂ ਭਾਜੀ ਲਵਲੀ ਯੂਨੀਵਰਸਿਟੀ ਆਟੋ ਚਲਾਈਦੇ ਤੇ ਸਰ ਕੀ ਮਾਮਲਾ ਕੀ ਜਿਹੜਾ ਅੱਜ ਸਿਵਲ ਹਸਪੀਟਲ ਤੇ ਆਏ ਆ ਮਾਮਲਾ ਇਹਦਾ ਭਾਜੀ ਕੁੜੀਆ ਨਾ ਜਲੰਧਰ ਤੋਂ ਆਈ ਸੀ ਉਧਰੋਂ ਬੱਸ ਉਤਰ ਕੇ ਇਹ ਫਲਾਈਓਵਰ ਜਿਹੜਾ ਬਣਿਆ ਲੋਹੇ ਵਾਲਾ ਉਹ ਪਾਰ ਕਰਕੇ ਯੂਨੀਵਰਸਿਟੀ ਵਾਲੀ ਸਾਈਡ ਤੋਂ ਆਟੋ ਉਹਨੇ ਲੈਣਾ ਹੈ ਜਦੋਂ ਉਹਦੇ ਵਿਚਾਲੇ ਆਈ ਉਹ ਤੋਂ ਪਿੱਛੋਂ ਕੋਈ ਮੁੰਡਾ ਪਿੱਛਾ ਕਰਦਾ ਸੀ ਉਹਨੇ ਬਾਈਕ ਉੱਥੇ ਲਾਈ ਆਪਣੀ ਬਾਈਕ ਲਾ ਕੇ ਤੇ ਇਹਦੇ ਇਹ ਗੱਲ ਕਰਦੀ ਹੁਣੀ ਫੋਨ ਤੇ ਕੁੜੀ ਕਿੱਦਾਂ ਫੋਨ ਖੋਇਆ ਨਾਲੇ ਫੋਨ ਇਹਨੇ ਫੜ ਲਿਆ ਜਾਂ ਕਿਦਾਂ ਜਦੋਂ ਜੇਦ ਹੋਈ ਮਾਰਿਆ ਉਹਦੇ ਤੇ ਨੱਕ ਤੇ ਵੀ ਸੱਟ ਲੱਗੀ ਉਹਦੇ ਸਿਰ ਦੇ ਵਿੱਚ ਵੀ ਮਾਰੀਆਂ ਗੁੱਜੀਆਂ ਸੱਟਾਂ ਖੜਾ ਕੋੜਾ ਮਾਰਿਆ ਜਾਂ ਕੋਈ ਪਤਾ ਨਹੀਂ ਸਾਨੂੰ ਜਦੋਂ ਕੁੜੀ ਚਲਾਈ ਫਿਰ ਸਾਨੂੰ ਪਤਾ ਲੱਗਾ ਇਹਦੇ ਬਲੱਡ ਚੋਂਦਾ ਹੈਗਾ ਅਸੀਂ ਆਏ ਇਹਦੇ ਕੋਲ ਫਿਰ ਉਹ ਮੁੰਡਾ ਜਦ ਤੱਕ ਉਹ ਮੋਟਰਸਾਈਕਲ ਲੈ ਕੇ ਫਗਵਾੜੇ ਵਾਲੀ ਸਾਈਡ ਨੂੰ ਦੌੜ ਗਿਆ ਤੇ ਕਿੰਨੇ ਵਿਅਕਤੀ ਸੀ ਜੀ ਮਸਾ ਕੋਈ 1 ਘੰਟਾ ਪਹਿਲਾਂ ਹੋਈ ਜਿੱਦਾਂ ਕਿੰਨੇ ਕਿੰਨੇ ਬੋਲ ਕਿੰਨੇ ਲੋਕ ਸੀਗੇ ਜਿਹੜੇ ਉਹ ਕੱਲਾ ਹੀ ਸੀਗਾ ਮੁੰਡਾ ਕੱਲਾ ਹੀ ਸੀ ਮੋਟਰਸਾਈਕਲ ਰੈੱਡ ਟੀ-ਸ਼ਰਟ ਉਹਨੇ ਪਾਈ ਸੀ ਅੱਛਾ ਜੀ ਪਲਾਟਿਨਾ ਮੋਟਰਸਾਈਕਲ ਸੀ ਤੇ ਕੋਈ ਹੋਰ ਵੀ ਨੁਕਸਾਨ ਹੋਇਆ ਹੈ ਮੈਡਮ ਦਾ ਨਹੀਂ ਨੁਕਸਾਨ ਤਾਂ ਉਹਨਾਂ ਦਾ ਸਿਰਫ ਇੱਕ ਫੋਨ ਹੀ ਲੈ ਕੇ ਗਿਆ ਫੋਨ ਹੀ ਲੈ ਗਿਆ ਤੇ ਬਾਕੀ ਇਹਨੂੰ ਕੁੱਟਿਆ ਮਾਰਿਆ ਕਿਉਂਕਿ ਕੁੜੀ ਫੋਨ ਆਪਣਾ ਬਚਾ ਕਰਦੀ ਸੀ ਫੋਨ ਲੈ ਗਿਆ ਫੋਨ ਲੈ ਗਿਆ ਖੋ ਗਏ ਜਦੋਂ ਸਾਨੂੰ ਪਤਾ ਲੱਗਾ ਮੋਟਰਸਾਈਕਲ ਤੇ ਹੋ ਗਿਆ ਪਾਲੀ ਸਾਈਡ ਤੋਂ ਪਾਲੀ ਸਾਈਡ ਤੋਂ ਕਿੰਨੇ ਦੂਏ ਹੋਇਆ ਭਾਜੀ ਇਹ ਹੱਸ ਹਾਂਜੀ ਕਿੰਨੇ ਕ ਵਜੇ ਹੋਇਆ ਹਾਦਸਾ ਸੰਤਕ ਵਜੇ 7 ਵਜੇ ਦਾ ਟਾਈਮ ਹੈ ਤੇ ਤੁਸੀਂ ਸਿਵਲ ਹਸਪੀਟਲ ਚ ਲੈ ਕੇ ਆਏ ਆਂ ਹਾਂਜੀ ਤੇ ਕੀ ਮਤਲਬ ਕਿ ਲੋਕਾਂ ਨੂੰ ਅਪੀਲ ਕਰਨੇ ਚਾਹੁੰਦੇ ਜਿੱਦਾਂ ਹੁਣ ਮੈਂ ਕਿ ਤੁਸੀਂ ਇਹ ਵਧੀਆ ਕੰਮ ਕੀਤਾ ਵਾ ਇਹ ਮੈਂ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਵੀ ਜਿਹੜੇ ਆਪਣੇ ਇੱਕ ਤਾਂ ਸੋਨਾ ਬਿਲਕੁਲ ਹੀ ਨਾ ਪਾਉਣ ਰੋਡ ਦੇ ਉੱਤੇ ਆਪਾਂ ਜਦੋਂ ਕੱਲੀਆਂ ਆਪਣੇ ਲੇਡੀਜ਼ ਜਾਂਦੀਆਂ ਜਾਂ ਫੋਨ ਆ ਇਹਨਾਂ ਦੇ ਕੋਲ ਬਿਲਕੁਲ ਫੋਨ ਹੱਥ ਦੇ ਵਿੱਚ ਰੱਖਣੇ ਨਹੀਂ ਚਾਹੀਦੇ ਆਪਣਾ ਫੋਨ ਸੇਵ ਰੱਖੋ ਤਾਂ ਹੀ ਇਹ ਵਾਰਦਾਤਾਂ ਹੁੰਦੀਆਂ ਲੋਕਾਂ ਨੂੰ ਅਲਰਟ ਰਹਿਣਾ ਪੈਣਾ ਮੰਲਾ ਜੀ ਇੱਕ ਲੜਕੀ ਆਪਣੇ ਪੋੜਾ ਸਿਵਲ ਹਸਪਤਾਲ ਲਈ ਆਂਦੀ ਕਿ ਜੀ ਸਰ ਇੱਕ ਬਿਲਕੁਲ ਪੇਸ਼ੈਂਟ ਆਇਆ ਲੈਜਿਸਟਰੀ ਆਫ ਅਸੋਰ ਦੇ ਨਾਲ ਐਡਮਿਟ ਕਰ ਲਿਆ ਗਿਆ ਹੈ ਅੰਡਰ ਆਬਜ਼ਰਵੇਸ਼ਨ ਹੈ ਤੇ ਪਰਚਾ ਕੱਟ ਦਿੱਤਾ ਗਿਆ ਤੁਹਾਨੂੰ